ਆਏ ਹਾਏ ਹਾਏ, ਕਿੰਨੀ ਸੋਹਣੀ ਲੱਗਦੀ ਐ। ਲੈ ਮੈਂ ਤਾਂ ਆਪ ਕਰੂੰ ਅੱਜ ਆਹੀ ਕੰਮ। ਇੱਕ ਤਾਂ ਮੇਰਾ ਟੱਬਰ ਐਵੇਂ ਦਾ, ਊਂ ਹੀ ਮੱਚਦੇ ਰਹਿੰਦੇ ਨੇ, ਨਾ ਤਿਆਰ ਹੋਣ ਦੇਣ। ਆ ਦੇਖ ਕਿੰਨਾ ਸੋਹਣਾ ਸੂਟ ਪਾਇਆ ਇਹਨੇ। ਕੀ ਕਰਿਆ ਕੰਜਰਖਾਨਾ।
ਦੇਖ, ਉਹ ਤਾਂ ਕੰਜਰ ਨਿਕਲ ਗਿਆ ਆਪ ਬਾਹਰ ਹੈਂ। ਆਹ ਦੇਖ ਲੈ ਕਿਹੜੇ ਲੱਛਣ ਕਰਦੀ ਐ ਇਹ ਬੇਸ਼ਰਮ। ਹੋਰ ਤਾਂ ਕੋਈ ਕੰਮ ਹੈ ਨਹੀਂ ਹੈਂ। ਨਾ ਸੰਗ ਸ਼ਰਮ ਹੈ ਨਹੀਂ ਤੈਨੂੰ ਹੈਂ? ਤੜਕੇ ਮੇਕਅਪ ਸ਼ੇਕਅਪ ਕਰਕੇ ਚੌਂਤਰੇ ਚੜ ਕੇ ਬਹਿ ਗਈ, ਕੰਮ ਨਹੀਂ ਹੈਗਾ ਤੈਨੂੰ ਕੋਈ? ਫੋਨ ਲਾ ਕੇ ਬਹਿ ਜੂਗੀ, ਹੋਰ ਕੋਈ ਕੰਮ ਨਹੀਂ। ਉਹ ਤਾਂ ਕੰਜਰ ਬਾਹਰ ਨਿਕਲ ਕੇ ਬਹਿ ਗਿਆ, ਤੈਨੂੰ ਗੁੜਛਾਲੇ ਉਡਾਉਣ ਨੂੰ ਦੇ ਗਿਆ, ਬਸ ਆਪ ਦੇ ਗਿਆ ਫੋਨ।
ਕਿਉਂ ਕੰਮ ਨੂੰ ਕੀ ਮੈਂ ਨੌਕਰ ਲੱਗੀ ਹੋਈ ਆ?
ਕਿਉਂ, ਹੋਰ ਤੇਰੀ ਮਾਂ ਕਰੂ ਕੰਮ ਆ ਕੇ?
ਕਿਉਂ ਤੂੰ ਨਹੀਂ ਕਰ ਸਕਦੀ ਕੰਮ?
ਕਿਉਂ, ਕੀ ਗੱਲ, ਟੁੱਟੇ ਹੋਏ ਨੇ ਤੈਨੂੰ ਕਾਹਦੇ ਵਾਸਤੇ ਸਹੇੜਿਆ ਤੈਨੂੰ?
ਮੇਰਾ ਕਿਹੜਾ ਟੱਬਰ ਹੈ ਖਾਣ ਵਾਲਾ ਇੱਥੇ? ਮੇਰੇ ਕਿਹੜਾ ਜਵਾਕ ਨੇ ਖਾਣ ਵਾਲੇ?
ਅੱਛਾ, ਕਿਉਂ ਜਦੋਂ ਥਾਲ ਭਰ ਕੇ ਬਹਿ ਜਾਨੀ ਐ ਦੋਏ ਹੱਥਾਂ ਨਾਲ?
ਆਪਦੇ ਜੋਗਾ ਮੈਂ ਕਰ ਲੈਨੀ ਆ, ਬਾਲਾ ਮੇਰੇ ਸਿਰ ਤੇ ਨਾ ਚੜਿਆ ਕਰ ਮਾਤਾ।
ਅੱਛਾ, ਕੀ ਗੱਲ ਆ?
ਜਿੰਨਾ ਕੁ ਹੁੰਦਾ ਮੈਂ ਕਰ ਲੈਨੀ ਆ।
ਕੰਮ ਕਰਨ ਨੂੰ ਮੈਂ ਤੇਰੀ ਮਾਂ ਦੀ ਨੌਕਰ ਰੱਖੀ ਹੋਈ ਹੈਗੀ?
ਮੇਰੀ ਮਾਂ ਕਿਹੜਾ ਇੱਥੇ ਆ ਕੇ ਪਰੌਂਠੇ ਖਾਂਦੀ ਜਿਹੜੇ ਤੂੰ ਥੱਕ ਗਈ ਪਕਾ ਪਕਾ ਕੇ।
ਤੂੰ ਨਹੀਂ ਖਾਂਦੀ ਪਰੌਂਠੇ?
ਅੱਛਾ ਮੈਂ ਖਾਨੀ ਆ, ਮੈਂ ਕਰਦੀ ਵੀ ਆ
ਅੱਛਾ, ਕੀ ਕਰਦੀ ਐ ਤੂੰ? ਆ ਤੜਕੇ ਬਹਿ ਗਈ ਚੌਂਤਰੇ ਚੜ ਕੇ ਮੇਕਅਪ ਲਾ ਕੇ।
ਨਾ। ਮੇਰਾ ਮੇਕਅਪ ਦੁਖਦਾ ਤੈਨੂੰ? ਮੇਰੇ ਮੇਕਅਪ ਦੀ ਮੱਚੀ ਜਾਇਆ ਕਰ ਤੂੰ।
ਦੁਖਦਾ ਨਹੀਂ? ਕੰਮ ਵੀ ਕਰ ਲਿਆ ਕਰ, ਟੁੱਟਾ ਹੈ ਤਾਂ ਨਹੀਂ, ਕੰਮ ਕਰਿਆ ਕਰ, ਕੰਮ ਪਿਆ ਕਰ, ਰੋਟੀ ਪਾਣੀ ਬਣਾਉਣ ਵਾਲਾ ਤੇਰੀ ਮਾਂ ਬਣਾਊਗੀ ਆ ਕੇ।
ਮੇਰੇ ਤੋਂ ਨਹੀਂ ਹੁੰਦਾ, ਜੇ ਹੁੰਦਾ ਕਰ ਲੈ, ਨਹੀਂ ਹੁੰਦਾ ਨਾ ਸੀ।
ਅੱਛਾ, ਕਰਦੀ ਮੈਂ ਵੀ ਨਹੀਂ ਕੰਮ, ਡੰਡੀ ਲੱਗਾ, ਨੌਕਰ ਨਹੀਂ ਰੱਖੀ ਸੀ ਮੈਂ।
ਹੂੰ ਜੇ ਉਹ ਬਾਹਰ ਭੱਗ ਗਿਆ ਨਾ ਤਾਂ ਮੈਂ ਆਪਦੇ ਅਰਮਾਨ ਮਾਰ ਲਾਂ। ਹੁਣ ਮੈਂ ਤਿਆਰ ਨਾ ਹੋਵਾਂ, ਮੈਂ ਮੇਕਅਪ ਨਾ ਕਰਾਂ, ਕਿਉਂ? ਮੈਂ ਕੋਈ ਰੰਡੀ ਥੋੜੀ ਆ, ਬਾਹਰ ਹੀ ਉੱਜੜਿਆ ਆਪੇ ਆਜੂ ਕਦੇ।
ਇਹ ਭਾਬੀ ਕਿਵੇਂ ਖੜੀ ਐ? ਇਹ ਲੋਕ ਤਾਂ ਪੋਚ ਠਰਦੇ ਫਿਰਦੇ ਨੇ, ਇਹ ਕੱਪੜਿਆਂ ਤੋਂ ਬਾਹਰੋਂ ਹੀ ਫਿਰਦੀ ਐ।
ਹਦੀਆਂ ਕਾਦਾ ਵਧੀਆ ਹੈ ਤਾਂ ਟੱਲੀ ਕਰ ਦਿੰਦਾ।
ਭਾਬੀ, ਭਾਬੀ, ਉਹ ਭਾਬੀ, ਕੀ ਖਾਨੀ ਇਹ ਜਾਂ ਤੂੰ?
ਕਿਉਂ?
ਤੈਨੂੰ ਨੀ ਠੰਡ ਠੁੰਡ ਲੱਗਦੀ? ਮੈਂ ਤਾਂ ਕੰਮ ਦਾ ਫਿਰਦਾ ਕੋਟੀ 'ਚ ਵੀ।
ਹਾਂ ਤੇ ਤੂੰ ਕੰਬਣ ਜੋਗਾ ਹੀ ਹੈ, ਹੈ ਕੀ ਢਾਈ ਤਾਂ ਹੱਡੀਆਂ ਨੇ ਤੇਰੇ ਚ।
ਉਹ ਕੀ ਕਰੀਏ ਭਾਬੀ, ਤੂੰ ਤਾਂ ਪਤਾ ਨਹੀਂ ਕੀ ਖਾਨੀ ਐ, ਤੈਨੂੰ ਤਾਂ ਨਹੀਂ ਲੱਗਦੀ, ਮੈਨੂੰ ਤਾਂ ਬਲਾ ਹੀ ਲੱਗਦੀ ਐ ਸੱਚੀ।
ਅੱਛਾ ਹਾਂ, ਦੋ ਚਾਰ ਹੋਰ ਚਾੜ ਲੈ ਫਿਰ, ਮਰਾਸੀ ਜਿਹਾ ਨਾ ਹੋਵੇ ਤਾਂ।
ਚੱਲ ਛੱਡ ਭਾਬੀ, ਤੂੰ ਤਾਂ ਪਤਾ ਨਹੀਂ ਕੀ ਖਾਨੀ ਐ, ਐਵੇਂ ਲੜਨ ਬਹਿ ਜਾਨੀ ਐ। ਮੈਨੂੰ ਰੋਟੀ ਪਾ ਕੇ ਦੇ, ਭੁੱਖ ਲੱਗੀ ਐ।
ਰੋਟੀ ਨਾ ਕਿਤੇ ਤੇ ਨਾਨ ਪਕਾ ਕੇ ਦੇ ਦਾਂ ਮੈਂ,
ਲੈ ਤੂੰ ਨਹੀਂ ਪਕਾ ਕੇ ਦੇਂਗੀ, ਹੋਰ ਕੌਣ ਪਕਾ ਕੇ ਦੇਊਗਾ?
ਤੇਰੀ ਮਾਂ ਪਕਾ ਕੇ ਦੇਊਗੀ।
ਉਹ ਭਾਬੀ, ਜੇਠ ਦਾ ਖਿਆਲ ਰੱਖਿਆ ਕਰ, ਮੈਂ ਤੇਰਾ ਪਤਾ ਕਿੰਨਾ ਖਿਆਲ ਰੱਖਦਾ।
ਅੱਛਾ। ਬਸ ਤੇਰੇ ਖਿਆਲ ਦੀ ਲੋੜ ਨਹੀਂ ਮੈਨੂੰ, ਮੈਂ ਤੈਨੂੰ ਦੱਸਾਂ।
ਦੇਖ ਕਿਵੇਂ ਜ਼ਬਾਨ ਚਲਾਉਂਦੀ ਐ, ਦੇਖ ਵੱਡਿਆਂ ਮੂਹਰੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਤੇ ਉਹਨੂੰ ਨੀ ਸ਼ਰਮ ਆਉਂਦੀ?
ਦੋ ਰੋਟੀਆਂ ਲਾ ਦੇਂਗੀ, ਫਿਰ ਕੀ ਕਰ ਜਾਏਂਗੀ ਤੂੰ?
ਤੂੰ ਤਾਂ
ਉਹ ਚੱਲ ਬੇਬੇ, ਕਾਹਤੋਂ ਲੜਨ ਬਹਿ ਗਈਆਂ? ਤੁਸੀਂ ਆਪੇ ਲਿਆ ਕੇ ਦਿਓ ਦਿਓ, ਮੈਂ ਤਾਂ ਜਾ ਕੇ ਬਹਿਣਾਗਾ।
ਤਾਂ ਹੀ ਤਾਂ ਇਹ ਸਿਰ ਚੜ ਰਹੀ ਹੈਗੀ। ਪਹਿਲਾਂ ਉਹਨੇ ਸਿਰ ਚਾੜ ਲਈ, ਤੂੰ ਹੁਣ ਤੂੰ ਸਿਰ ਚਾੜ ਲੈ ਇਹਨੂੰ ਬੋਲ ਕੇ।
ਇੰਨਾ ਨਾ ਦੁਖਿਆ ਨਾ ਕਰ ਤੂੰ ਮੇਰੇ ਤੇ, ਆਪਦੇ ਨੂੰ ਸਮਝਾ ਲੈ।
ਕਿਉਂ ਤੈਨੂੰ ਜ਼ਿਆਦਾ ਠੰਡ ਲੱਗਦੀ ਐ?
ਹਾਂ, ਠੰਡ ਲੈ, ਮੈਨੂੰ ਤਾਂ ਠੰਡ ਲੱਗਦੀ ਨਹੀਂ।
ਮੈਨੂੰ ਨੀ ਠੰਡ ਲੱਗਦੀ ਆ। ਪੰਜ ਵਜੇ ਉੱਠ ਕੇ ਕੱਪੜੇ ਧੋਤੇ ਨੇ, ਹੈ ਸਾਰਾ ਕੰਮ ਕਰਿਆਗਾ, ਤੂੰ ਦੋ ਰੋਟੀਆਂ ਲਾਉਂਦੀ ਮਰਦੀ ਐ।
ਧੋਵੋ ਫਿਰ, ਮੈਂ ਆਪਦੇ ਧੋ ਲੈਨੀ ਆ। ਕਰੋ ਬਾਲਾ ਮੇਰੇ ਤੇ ਨਾ ਸਿਰ ਨਾ ਚੜ ਤੂੰ, ਆਪਦੀਆਂ ਪਕਾਓ ਤੇ ਖਾਓ।
ਅੱਛਾ, ਤੇਰਾ ਮੂੰਹ ਦੇਖਣ ਵਾਸਤੇ ਲਿਆਂਦਾ ਨਾ।
ਹਾਂ, ਕੀ ਕਰਾਂ, ਕਿੱਥੇ ਜਾਵਾਂ? ਮੂੰਹ ਤਾਂ ਦੇਖਣਾ ਪਊ ਘਰ ਦੇ ਵਿੱਚ।
ਮੈਂ ਤਾਂ ਰੋਟੀ ਲਾਉਂਗੀ, ਮੈਂ ਤਾਂ ਜਵਾਕਾਂ ਨੂੰ ਰੋਟੀ ਦੇਣੀ ਐ।
ਹੂੰ, ਜਵਾਕ ਜੰਮੇ ਨੇ ਫਿਰ ਖਵਾਓ ਰੋਟੀਆਂ।
ਹੋਰ ਤੂੰ ਨਾ ਜੰਮੀ ਜਵਾਕ, ਤੂੰ ਅਹੀਂ ਰਹੀ ਚੰਗਾ ਫੰਡਰ।
ਮੈਂ ਜਵਾਕ ਡਾਊਨਲੋਡ ਕਰ ਲਾਂ?
ਸ਼ਰਮ ਨਹੀਂ ਆਉਂਦੀ ਬੋਲਦੀ ਨੂੰ?
ਹਾਂ,
ਵੱਡਿਆਂ ਮੂਹਰੇ ਕਿਵੇਂ ਬੋਲਦੀ ਐ, ਜ਼ਬਾਨ ਚਲਾਉਂਦੀ ਐ, ਹੱਥ ਚਲਾ ਲਿਆ ਕਰ ਜਿਵੇਂ ਜ਼ਬਾਨ ਚਲਾਉਣੀ ਐ।
ਆ ਵੱਡਿਆਂ ਨੂੰ ਨੀ ਸ਼ਰਮ ਆਉਂਦੀ ਕਿਵੇਂ ਬੋਲਦੇ ਨੇ? ਕਾਹਦੇ ਨਾਲ ਜੰਮਾ ਜਵਾਕ ਮੈਂ?
ਕਿ ਵੱਡੇ ਕੰਮ ਤਾਂ ਕਹਿਣਗੇ, ਕੰਮ ਨੂੰ ਤਾਂ ਕਹਿਣਗੇ ਹੀ, ਕੰਮ ਨੂੰ ਤਾਂ ਕਹਿਣਾ ਹੀ ਪਊ ਹੀ, ਤੇਰਾ ਮੂੰਹ ਨਹੀਂ ਦੇਖਣਾ ਹੈਗਾ।
ਉਹ ਤਾਂ ਤੁਹਾਡੇ ਚੌਣੇ ਵਾਸਤੇ ਗਿਆ ਹੋਇਆ ਬਾਹਰ ਕਮਾਉਣ, ਮੇਰੀ ਤਾਂ ਉਹ ਬਾਤ ਨਹੀਂ ਲੈਂਦਾ। ਤੂੰ ਪਾਲਦੀ ਆ ਜਵਾਕ,
ਅੱਛਾ, ਤੇਰੇ ਵਾਸਤੇ ਗਿਆ ਕਮਾਉਣ।
ਮੇਰੇ ਵਾਸਤੇ ਗਿਆ।
ਹਾਂ, ਹਾਰ ਸਿੰਗਾਰ ਕਿੱਥੋਂ ਲਾਉਣੀ ਹੈਗੀ?
ਮੈਂ ਤਾਂ ਮੈਂ ਤਾਂ ਐਂ ਮੈਂ ਤਾਂ ਐਂ ਮੌਜ ਲੁੱਟੂ, ਐਂ ਬੁੱਲੇ ਵੱਢੂ।
ਕੋਈ ਹੋਰ ਦੇ ਕੇ ਜਾਂਦਾ ਹੈ। ਅੱਛਾ, ਆ ਲੈਣ ਤੇ ਕੋਈ ਕੰਜਰ ਨੂੰ, ਕੋਈ ਨਾ ਮੈਂ ਕਰੂੰ ਫੋਨ ਉਹਨੂੰ।
ਤੇਰਾ ਢਿੱਡ ਦੁਖਦਾ?
ਹਾਂ, ਢਿੱਡ ਤੇਰੀ ਮਾਂ ਦਾ ਦੁੱਖ ਹੈ, ਤੇਰਾ ਦੁੱਖ ਹੈ, ਮੇਰਾ ਕਿਉਂ ਦੁੱਖ ਹੈ?
ਤੇਰਾ ਹੀ ਦੁਖਦਾ। ਮੇਰੀ ਮਾਂ ਤਾਂ ਆ ਕੇ ਕੁਛ ਕਹਿੰਦੀ ਨੀ।
ਕੰਮ ਕਰਦੀ ਆ, ਖਾਨੀ ਆ, ਪਕਾ ਕੇ ਨਹੀਂ ਧਰਦੀ ਮੂਰੇ। ਬੋਲਦੀ ਕਿਵੇਂ ਆ, ਕਿੱਡੀ ਜਵਾਨ ਲੱਗੀ ਆ ਲੁਤਰੋ, ਹੱਥ ਵੀ ਚਲਾ ਲਿਆ ਕਿ ਜਿਵੇਂ ਲੁਤਰੋ ਚੱਲਦੀ ਆ ਤੇਰੀ।
ਮੇਰੀ ਲੁਤਰੋ ਐਂ ਚੱਲੂ, ਐਂ ਕਰੂੰਗੀ ਸਿੱਧੇ ਤੁਹਾਨੂੰ। ਮੈਂ ਤਾਂ ਐਂ ਮੌਜ ਕਰੂੰ, ਵਿਹਲੀ ਰਹੂੰ, ਜਮਾਂ ਨੀ ਡੱਕਾ ਤੋੜਦੀ। ਲੈ, ਇਹਨਾਂ ਦਾ ਤਾਂ ਇਹੀ ਹਾਲ ਰਹਿਣਾ। ਆਪਾਂ ਤਾਂ ਫਿਰ ਤੁਰ ਕੇ ਆਉਂਦੇ ਆ, ਬਾਹਰ ਘੁੰਮ ਕੇ ਆਉਂਦੇ ਆ।
ਆਏ ਹਾਏ ਹਾਏ, ਠੰਡ ਹੀ ਬਹੁਤ ਹੋ ਗਈ ਯਾਰ।
ਬਹੁਤ ਹੋ ਗਈ ਠੰਡ ਬਾਈ।
ਆਪਣੇ ਨਾਲ ਦੇ ਤਾਂ ਪੰਦਰਾਂ ਸਾਰੀ ਵਿਆਹੇ ਗਏ ਆ, ਆਪਣਾ ਵੀ ਹੀਲਾ ਕਰ ਲੈ ਕੋਈ।
ਆਪਣਾ ਹੀਲਾ ਬਈ, ਆਪਣਾ ਹੁਣ ਕੰਮ ਹੀ ਇਹੋ ਜਿਹੇ ਨੇ।
ਹੂੰ।
ਆਪਣਾ ਨਾ ਕੋਈ ਹੋਵੇ, ਨਾ ਆਪਾਂ ਨੂੰ ਕੋਈ ਕੁੜੀ ਦੇਵੇ।
ਦੇਖ ਲੈ ਭਾਵੇਂ ਨਾ ਮਾਲੀ ਉਹ ਸੜਿਆ ਹੋਇਆ ਬੰਦਾ, ਉਹਦਾ ਵੀ ਹੋ ਗਿਆ।
ਕਰਾ ਲੈਣ ਫਿਰ। ਆਪਣੀ ਤਾਂ ਲਾਈਨ ਹੀ ਨਹੀਂ, ਮੇਰੀ ਤਾਂ ਲਾਈਨ ਹੀ ਟੇਢੀ ਆ।
ਆਪਣਾ ਵੀ ਕਰ। ਅੱਛਾ।
ਮੈਂ ਤਾਂ ਇਹੋ ਜਿਹੇ ਕੰਮਾਂ 'ਚ ਨਹੀਂ ਆਉਣਾ।
ਮੈਨੂੰ ਹੀ ਕਰਨਾ ਪਊ ਕੋਈ।
ਮੇਰਾ ਹੁਣ ਕੀ ਪਤਾ ਕਿੱਥੇ ਗੋਲੀ ਚੱਲ ਜੇ, ਕਿੱਥੇ ਬੰਦੇ ਘੇਰ ਲੈਣ।
ਹੂੰ
ਮੇਰੀ ਤਾਂ ਬੈਂਸਬਾੜੀ ਬਾਹਲੀ ਆ,
ਹੂੰ, ਇਹ ਤਾਂ ਗੱਲ ਹੈਗੀ ਆ ਭਰਾਵਾ।
ਇਹ ਚੱਕਰ ਆ।
ਮੈਨੂੰ ਸਾਲਾ ਕੋਈ ਊਂ ਨਹੀਂ ਕੁੜੀ ਦਿੰਦਾ, ਪੰਗਾ ਕਿਹੜਾ ਇੱਕ।
ਤੈਨੂੰ ਕਿਹੜਾ ਤੂੰ ਮਾਰਨੀ ਆ ਕੁੜੀ ਵਾਲੇ ਨੇ ਤੈਨੂੰ ਦੇ ਕੇ।
ਫਿਰ ਹੁਣ ਕੀ ਕਰਿਆ ਜਾਵੇ? ਮੇਰਾ ਵੀ ਹੀਲਾ ਕਰੋ ਕੋਈ ਠੰਡ ਦਾ।
ਕਰ ਦਾਂਗੇ, ਤੇਰਾ ਵੀ ਹੀਲਾ ਹੋ ਜਾਊਗਾ, ਤੇਰਾ ਵੀ ਕਰ ਦਾਂਗੇ ਹੀਲਾ ਵੀ।
ਹੂੰ। ਹੋਰ ਕਰੋ ਯਾਰ, ਕੋਈ ਹੋਊ ਬਦਮਾਸ਼ ਜਨਾਨੀ, ਉਹ ਮੈਨੂੰ ਲਿਆ ਦੇ।
ਬਦਮਾਸ਼ਾਂ ਦੀ ਲਾਈਨ 'ਚ ਨਹੀਂ ਜਨਾਨੀ ਆਉਂਦੀ ਹੁੰਦੀ ਕਦੇ ਵੀ।
ਅੱਛਾ।
ਬਦਮਾਸ਼ੀ 'ਚ ਕਦੇ ਵੀ ਜਨਾਨੀ ਨਹੀਂ ਆਊ। ਜਿਹੜਾ ਆਸਕ ਹੋਊਗਾ ਉਹ ਕਦੇ ਬਦਮਾਸ਼ ਨਹੀਂ ਹੋਊਗਾ।
ਹੂੰ।
ਆਸਕ ਬੰਦਾ ਜੇਲ੍ਹ ਥੋੜ੍ਹੀ ਜਾਂਦਾ ਹੁੰਦਾ, ਜੇਲ੍ਹ ਤਾਂ ਸਾਡੇ ਵਰਗੇ ਹੀ ਜਾਂਦੇ ਨੇ।
ਹਾਂ, ਇਹ ਤਾਂ ਠੀਕ ਆ।
ਹੋਰ ਸਾਰੇ ਪਿੰਡ ਦੇ ਬੰਦੇ ਵਿਆਹੇ ਗਏ। ਮੇਰੇ ਤਾਂ ਸੋਚ ਲੱਗੀ ਪਈ ਆ ਆਪਦੀ ਵੀ ਮੇਰਾ ਕੀ ਬਣੂ।
ਤੂੰ ਤੇਰਾ ਤਾਂ ਹੁਣ ਕੀ ਬਣਨਾ,
ਦੇਖੀ ਮੇਰਾ ਸਾਲਾ ਕੀ ਬੋਲਦਾ, ਮੈਂ ਕੀ ਰੱਬ ਦੇ ਮਾਂ ਮਾਰੇ ਨੇ, ਮੇਰਾ ਕੁਝ ਬਣਨਾ ਨਹੀਂ।
ਦੇਖਦਾ ਤੈਨੂੰ ਕਿਹੜਾ ਦਿੰਦਾ ਡੋਲਾ।
ਕੋਈ ਗੱਲ ਨਹੀਂ, ਰੱਬ ਬਾਰਾਂ ਸਾਲਾਂ ਬਾਅਦ ਰੂੜੀ ਦੀ ਵੀ ਸੁਣ ਲੈਂਦਾ, ਐਡੀ ਕੀ ਗੱਲ ਹੈ।
ਕੋਈ ਕੋਈ ਨਾ
ਜੱਟ ਨੂੰ ਬਾਰਾਂ ਕਿੱਲੇ ਜ਼ਮੀਨ ਦੇ ਆਉਂਦੇ ਨੇ,
ਕੋਈ ਨਾ, ਬਾਰਾਂ ਕਿੱਲੇ ਰਹਿ ਜਾਣਗੇ, ਜਨਾਨੀ ਨਹੀਂ ਆਉਂਦੀ।
ਕੋਈ ਗੱਲ ਨਹੀਂ ਆਊਗੀ।
ਹੂੰ
ਐਂ ਕਰ, ਅੱਗ ਤਾਂ ਬਾਲ ਲੈ, ਫੇਰ ਲੜ ਲਾਂਗੇ।
ਲਿਆਉਣਾ ਚੱਕ ਕੇ ਮੈਂ ਉਹ ਲਿਆਉਣਾ ਫੋਨ ਜਾ ਚੱਕ ਕੇ
ਉਧਰੋਂ ਚੱਕ ਲੈ।
ਘਰੇ ਤੇ ਨਾ ਬੁੜੀ ਜੀ ਮੂਡ ਖਰਾਬ ਕਰ ਦਿੰਦੀ ਸਵੇਰੇ ਉੱਠਦੇ ਹੈ। ਜੇ ਤਿਆਰ ਹੋਵਾਂ, ਹਾਂ ਤੂੰ ਕਿਹਨੂੰ ਵਿਖਾਣਾ ਤਿਆਰ ਹੋ ਕੇ? ਦੱਸ, ਦੋ ਸਾਲ ਹੋ ਗਏ ਉਹਨਾਂ ਨੂੰ ਗਏ ਨੂੰ, ਨਾ ਵਾਈ ਨਾ ਧਾਈ। ਕਹਿੰਦਾ ਸੀ ਮੈਂ ਤੈਨੂੰ ਬੁਲਾ ਲੂੰਗਾ ਉੱਥੇ ਜਾ ਕੇ, ਬੁਲਾ ਲੂਗਾ, ਪਤਾ ਨਹੀਂ ਕਿਹੜੀ ਕੰਜਰੀ ਦੇ ਨਾਲ ਉੱਥੇ ਗੁਰਛਰਲੇ ਅੜਾਉਂਦਾ ਹੋਊਗਾ। ਤੜਕੇ ਉੱਠਦੇ ਹੀ ਇਹ ਚੰਬੜ ਜਾਂਦੇ ਨੇ। ਚੱਲ ਹੁਣ ਇਹਨੇ ਤਾਂ ਮੂਡ ਖਰਾਬ ਕਰ ਹੀ ਦਿੱਤਾ ਹੈ। ਵੀ ਭਲਾ ਮੈਂ ਤਿਆਰ ਵੀ ਨਾ ਹੋਵਾਂ, ਮੇਰੇ ਅੰਦਰ ਦਿਲ ਨਹੀਂ, ਮੇਰਾ ਨਹੀਂ ਜੀ ਕਰਦਾ ਤਿਆਰ ਹੋਣ ਨੂੰ, ਮੈਂ ਬੰਦਾ ਨਹੀਂ, ਮੈਂ ਮਰ ਜਾਵਾਂ। ਦੱਸ, ਖੇਤ ਜਾਂਦੀ ਹਾਂ, ਨਾਲ ਤਾਂ ਖੇਤ ਦੀ ਹਵਾ ਖਾ ਕੇ ਆਉਂਦੇ ਹਾਂ ਤੇ ਨਾਲੇ ਗੋਂਗਲੂ ਲੈ ਕੇ ਆਵਾਂਗੇ ਖੇਤੋਂ। ਬੁੜੀ ਦਾ ਐਵੇਂ ਨਹੀਂ ਪਤਾ ਵੀ ਮਗਰ ਹੀ ਤੁਰਿਆ ਆਵੇ।
ਪਰਾਲੀ
ਪਰਾਲੀ ਵੀ ਸਾਰੀ ਮਚਾਤੀ ਤਾਂ ਤਾਂ ਹੂੰ ਨਾ ਹੁਣ ਤਾਂ ਪੱਕਾ ਵਿਆਹ ਨਹੀਂ ਕਰਾਉਣਾ ਓਏ।
ਕਿੰਨਾ ਸੋਹਣਾ ਮੁੰਡਾ ਹੈ, ਪੱਗ ਵੀ ਕਿੰਨੀ ਸੋਹਣੀ ਲੱਗਦੀ ਹੈ। ਬਣ ਗਈ ਗੱਲ
ਜਾ ਪਰਾਂ ਯਾਰ ਤੂੰ, ਕੀ ਗੱਲਾਂ ਨੇ ਇਹ?
ਹੈ, ਪਤਾ ਨਹੀਂ ਕਿੰਨਾ ਦੇ ਹੈ।
ਬੰਬ ਓਏ ਬੰਬ ਓਏ ਬਾਈ ਬੰਬ ਓਏ, ਹਾਏ ਹਾਏ ਓਏ, ਆਹੀ ਜੀ ਹੋਊ ਤੇਰੀ ਭਰਜਾਈ, ਤੂੰ ਦੇਖੀ ਜਾ।
ਤੇਰੇ ਕੋਲ ਵੀ ਆਹੀ ਗੱਲਾਂ ਨੇ ਹਨਾ, ਉਹ ਸਾਰਾ ਦਿਨ ਜਨਾਨੀਆਂ ਦੀਆਂ।
ਕਿਉਂ? ਆਏ ਹਾਏ ਓਏ, ਕਿੰਨੀ ਸੋਹਣੀ ਜਨਾਨੀ ਉਹ, ਰਸਗੁੱਲੇ ਵਰਗੀ ਪਈ ਆ ਜਨਾਨੀ।
ਜਾ ਪਰਾਂ ਯਾਰ,
ਹੂੰ ਤੈਨੂੰ ਭਰਜਾਈ ਤੇਰੀ ਇਹੀ ਜਿਹੀ ਲਿਆ ਕੇ ਦਿਖਾਊਂ, ਤੂੰ ਦੇਖੀ ਜਾ।
ਤੂੰ ਸੁਪਨੇ ਲੈਂਦੀ ਰਹਿ ਜਾਏਗਾ।
ਉਹ ਝਾਕੀ ਜਾਂਦੀ ਮੇਰੇ ਕਣੀ, ਉਹਨੂੰ ਪਤਾ ਵੀ ਮੁੱਛ ਫੁੱਟ ਗੱਭਰੂ ਦੇਖ ਸਹੀ ਤੂੰ।
ਬਾਕੀ ਜਾਂਦੀ ਤੇਰੇ ਕੰਨੀ। ਸੋਹਣਾ ਵਾਲਾ ਨਾ,
ਹਾਂ, ਤਾਂ ਹੀ ਝਾਕਦੀ ਸੀ ਮੇਰੇ ਕਣੀ।
ਬਣਤ ਬਣਾਉਤ ਸਰੀਰ ਦੀ ਵਧੀਆ, ਤਾਂ ਅਗਲੀ ਝਾਕਦੀ ਆ।
ਹੂੰ ਨਹੀਂ ਨਹੀਂ ਵਧੀਆ ਲੱਗੀ ਤੈਨੂੰ?
ਆਪਾਂ ਨਹੀਂ ਬਈ ਇਹ ਕੰਮਾਂ 'ਚ ਆਉਂਦੇ।
ਉਹ ਮੇਰੇ ਵਾਸਤੇ ਕਹਿਣਾ, ਤੇਰੇ ਵਾਸਤੇ ਕੌਣ ਕਹਿੰਦਾ ਯਾਰ?
ਮੈਂ ਤਾਂ ਦੇਖੀ ਨਹੀਂ, ਮੈਂ ਮੈਂ ਕਦੋਂ ਦੇਖਾਂ।
ਅੱਛਾ ਚੱਲ ਯਾਰ, ਕੀ ਦੱਸਾਂ, ਕੀ ਹੱਲ ਕਰੀਏ। ਕਿੰਨੀ ਸੋਹਣੀ ਸੀ ਓਏ।
ਚਲ ਹੋਊ ਯਾਰ, ਮਨ ਮੇਰੇ ਕੋਲ ਆ ਗੱਲਾਂ ਹੀ ਨਾ ਕਰਿਆ ਕਰ।
ਕਿਉਂ ਰਸਗੁੱਲੇ ਵਰਗੀ ਪਈ ਸੀ ਓਏ।
ਉਹ ਚੰਗਾ ਬਾਬਾ, ਤੂੰ ਕੰਮ ਦੀ ਗੱਲ ਕਰ ਲਾ।
ਚੰਗਾ ਫਿਰ ਪਰਾਲੀ ਹੋਰ ਸਕਾ। ਹਾਏ ਕਿੱਧਰ ਭਾਗੀ ਓਏ, ਮੇਰਾ ਤਾਂ ਦੇਖਣ ਨੂੰ ਜੀ ਕਰਦਾ, ਮੈਂ ਜਾਣਾ ਮੈਂ ਇੱਧਰ ਓਏ। ਹੈਂ, ਉਹ ਮੈਂ ਤਾਂ ਜਾ ਕੇ ਆਉਣਾ, ਮੈਂ ਜਾ ਆਉਣਾ ਇੱਥੇ ਬਈ ਜੀ।
ਉਹ ਬਹਿ ਜਾ, ਤੂੰ ਬਹਿ ਜਾ, ਜਾ ਜਾ ਜਾ। ਮੇਰਾ ਸਾਲਾ ਮਰੂਗਾ ਇਹਦੇ ਤੋਂ।
ਠਰਕੀ ਵਾਲਾ।
ਲੈ ਦੇਖ ਲੈ, ਮੈਂ ਪੰਜ ਵਜੇ ਦੀ ਉੱਠੀ ਹੋਈ ਆ, ਹੈਂ ਉਹ ਉੱਠਦੀ ਹੈ ਅੱਠ ਵਜੇ ਮਹਾਰਾਣੀ, ਉੱਠ ਕੇ ਸ਼ੀਸ਼ੇ ਮੂਹਰੇ ਖੜ ਜੂਗੀ, ਸੁਰਖੀ ਪਾਊਡਰ ਲਾ ਲੂਗੀ, ਬਾਹਰ ਨੂੰ ਨਿਕਲ ਲੂਗੀ, ਹੈਂ ਤੇ ਕਰੀ ਜਾ ਕੰਮ।
ਉਹ ਉਹ ਕੀ ਬੁੜਬੁੜ ਕਰੀ ਜਾਂਦੇ ਬੇਬੇ ਤੂੰ, ਕੀ ਹੋ ਗਿਆ ਤੈਨੂੰ?
ਬੇ ਕੀ ਦੱਸਾਂ ਤੈਨੂੰ, ਐ ਦੇਖਿਆ ਹਰਮਨ ਕਿੱਧਰ ਨੰਗੀ ਹੈਗੀ?
ਲੈ ਬੇਬੇ, ਮੈਨੂੰ ਪੁੱਛਦੀ ਐ, ਮੈਨੂੰ ਅੱਗੇ ਦੱਸ ਕੇ ਜਾਂਦੀ ਐ ਉਹ?
ਹਾਂ ਵੇ ਰੱਬਾ ਵੇ, ਕੀ ਬਣੂ ਇਸ ਤੀਵੀਂ ਦਾ?
ਮੈਨੂੰ ਤਾਂ ਆਪ ਖਾਣ ਪੈਂਦੀ ਐ ਉਹ।
ਸੱਚੀ ਉਹ ਤਾਂ ਬਾਹਰ ਜਾ ਕੇ ਬਹਿ ਗਿਆ ਹੈ, ਮੇਰੇ ਜਾਨ ਨੂੰ ਸਿਆਪਾ ਛੇੜ ਗਿਆ ਉਹ। ਹੈਂ
ਉਹ ਬੇਬੇ, ਬਾਹਰ ਵੀ ਤਾਂ ਆਪਣੇ ਕਰਕੇ ਹੀ ਗਿਆ ਵੀ ਚੱਲ ਚਾਰ ਪੈਸੇ ਕਮਾ ਕੇ ਭੇਜ ਕੇ ਘਰ ਦਾ ਕੁਝ ਬਣੂਗਾ।
ਉਹ ਆਪਣੇ ਹੱਥ 'ਤੇ ਕਾਹਨੂੰ ਧਰਦਾ ਉਹ ਨੋਟ ਕਮਾ ਕੇ, ਉਸੇ ਨੂੰ ਫੜਾਉਂਦਾ ਪੈਸੇ, ਤੈਨੂੰ ਕੀ ਪਤਾ ਹੈ?
ਉਹ ਤਾਂ ਮੈਨੂੰ ਪਤਾ ਹੀ ਐ ਬੇਬੇ।
ਤਾਂ ਹੀ ਤਾਂ ਉਹ ਨਵੇਂ ਨਵੇਂ ਕੱਪੜੇ ਪਾਉਂਦੀ ਹੈ, ਨਵੇਂ ਨਵੇਂ ਹਾਰ ਸ਼ਿੰਗਾਰ ਲਾਉਂਦੀ ਹੈ, ਉਹ ਕਿੱਥੋਂ ਲਾਉਂਦੀ ਹੈ?
ਬੇਬੇ, ਤੈਨੂੰ ਇੱਕ ਗੱਲ ਦੱਸਾਂ, ਤੂੰ ਮੈਨੂੰ ਕਹਿੰਦੀ ਤਾਂ ਰਹਿੰਦੀ ਆ, ਵਿਆਹ ਕਰਾ ਲੈ, ਵਿਆਹ ਕਰਾ ਲੈ, ਮੈਂ ਤਾਂ ਹੀ ਨਹੀਂ ਵਿਆਹ ਕਰਾਉਂਦਾ, ਤੀਵੇਂ ਦੇ ਝੰਜਟ 'ਚ ਨਹੀਂ ਪੈਂਦਾ ਤਾਂ ਹੀ ਮੈਂ।
ਬੇ ਪੁੱਤ, ਤੂੰ ਮੇਰੇ ਕਣੀ ਵੀ ਦੇਖ ਲੈ, ਮੈਂ ਕਿੰਨਾ ਕੁ ਚਿਰ ਚੁੱਲ੍ਹੇ ਮੂਹਰੇ ਝੁਲਸੂੰਗੀ, ਕਿੰਨਾ ਕੁ ਚਿਰ ਕੰਮ ਕਰੂੰਗੀ ਮੈਂ?
ਬੇਬੇ, ਉਹ ਤਾਂ ਤੇਰੀ ਗੱਲ ਠੀਕ ਹੈ, ਜੇ ਉਹ ਵੀ ਇਹੋ ਜਿਹੀ ਆ ਗਈ, ਮੇਰਾ ਕੀ ਬਣੂਗਾ ਫਿਰ?
ਨਹੀਂ ਆਉਂਦੀ ਹੈਗੀ, ਪੰਜੇ ਉਂਗਲਾਂ ਨਹੀਂ ਕਸਾਰ ਹੁੰਦੀਆਂ ਪੁੱਤ, ਬਥੇਰੀਆਂ ਸਿਆਣੀਆਂ ਹੁੰਦੀਆਂ ਨੇ ਕੁੜੀਆਂ, ਘਰ ਸਾਂਭ ਲੈਂਦੀਆਂ ਨੇ, ਇਹਦੇ ਵਾਂਗੂ ਲਫੰਡਰ ਨਹੀਂ ਹੁੰਦੀ ਹੈਗੀ ਹਰੇਕ, ਸੁਣ ਗਿਆ?
ਕਾਹਨੂੰ ਕਾਹਨੂੰ ਸਿਆਣੀਆਂ ਬੇਬੇ।
ਨਹੀਂ ਨਹੀਂ, ਤੂੰ ਐ ਨਾ ਸੋਚ ਕਰ, ਬਥੇਰੀ ਸੇਵਾ ਕਰੂ ਤੇਰੀ, ਨਹੀਂ ਮੇਰੀ ਕਰੂ ਸੇਵਾ, ਮੇਰੇ ਤਾਂ ਗੋਡੇ ਦੁਖਦੇ ਨੇ ਪੁੱਤ, ਮੈਂ ਕਿੰਨਾ ਕੁ ਚਿਰ ਕਰੂੰ ਕੰਮ, ਮੈਂ ਤਾਂ ਦੱਸ ਦੇ।
ਉਹ ਬੇਬੇ, ਜੋ ਵੀ ਐਵੇਂ ਦੀ ਆ ਗਈ ਨਾ, ਗੋਡਿਆਂ ਦਾ ਪਤਾ ਨਹੀਂ ਮੈਨੂੰ, ਮੇਰਾ ਤੇਰਾ ਗਲ ਢੋ ਘੋੜ ਦੂਗੀ ਉਹ।
ਹੈਂ
ਚੱਲ ਠੀਕ ਹੈ, ਚੰਗਾ ਬੇਬੇ, ਬਣਾ ਲੈ ਰੋਟੀ।
ਕਾਹਨੂੰ ਘੋਟਦੀ ਆ? ਨਹੀਂ ਘੋਟਦੀ ਗੱਲ। ਚੰਗਾ ਪੁੱਤ, ਮੈਂ ਲਿਆਉਣੀ ਆ ਰੋਟੀ, ਚੱਲ ਬੈਠ, ਆ ਗਈ ਮੈਂ। ਦੱਸ ਮੈਂ ਕੀ ਕਰਾਂ, ਜਵਾਕਾਂ ਨਹੀਂ ਦੇਖ ਕੇ ਮੈਨੂੰ ਤਰਸ ਆਉਂਦਾ, ਕਰਾਂ ਕੀ ਮੈਂ, ਬਹੁਤ ਔਖਾ ਹੋ ਰਿਹਾ।
ਲੈ ਮੈਂ ਵੜ ਵੀ ਕਿਸੇ ਦੇ ਖੇਤ 'ਚ ਗਈ ਆ, ਕਿਤੇ ਉਹੀ ਨਾ ਜੁੱਤੀਆਂ ਪੈ ਜਾਣ। ਮੇਰੀ ਬੁੜੀ ਤਾਂ ਉਹੀ ਨਹੀਂ ਮਾਣ, ਉਹ ਸਗੋਂ ਹੀ ਚਾਂ ਚਾਂ ਕਰਕੇ ਗੱਲ ਪੈ ਜੂ ਜੇ ਉਹਨੂੰ ਪਤਾ ਲੱਗ ਗਿਆ ਤਾਂ। ਚੱਲ ਦੇਖਦੇ ਆ ਜੇ ਗੋਂਗਲੂ ਹੋਏ ਤਾਂ, ਮੂਲੀਆਂ ਹੋਈਆਂ ਚਾਹੇ, ਇਹ ਤਾਂ ਗਾਜਰਾਂ ਹੀ ਗਾਜਰਾਂ ਲਾਈਆਂ ਹੋਈਆਂ ਨੇ ਵੱਟਾਂ ਤੇ। ਹੈਂ, ਗੋਂਗਲੂ ਤਾਂ ਮਿਲਣੇ ਨਹੀਂ, ਆ ਸਾਲਾ ਕੌੜ ਤੋਂ ਜਾਂ ਪਤਾ ਨਹੀਂ ਕਿੱਧਰੋਂ ਰਿੜਦਾ ਆਉਂਦਾ ਮੇਰੇ ਮਗਰੀ।
ਚਾਹੀਦਾ ਜੀ ਕੁਛ?
ਹਾਂ ਹਾਂਜੀ, ਉਹ ਤੁਸੀਂ ਤੁਹਾਡਾ ਖੇਤ ਹੈ ਜੀ ਆਹ?
ਹੈ ਜੀ?
ਖੇਤ ਤੁਹਾਡਾ ਹੀ?
ਹਾਂ, ਸਾਡਾ ਹੀ ਹੈ ਜੀ।
ਅੱਛਾ, ਮੈਂ ਤਾਂ ਗੋਂਗਲੂ ਜੇ ਦੇਖਣ ਆਈ ਸੀ।
ਦੇਖ ਲਓ ਜੀ।
ਹੈ ਹੀ ਨਹੀਂ ਜੀ।
ਹੈਗਾ ਜੀ, ਹੈਗਾ, ਤੁਸੀਂ ਧਿਆਨ ਨਾਲ ਤਾਂ ਦੇਖੋ।
ਮੈਂ ਦੇਖ ਲਿਆ ਜੀ।
ਜੇ ਦੇਖੋ, ਜੇ ਕੋਈ ਕਮੀ ਪੇਸ਼ੀ ਹੈ ਤਾਂ ਆਪਣੇ ਦੂਜੇ ਖੇਤ ਬਾਗ ਚੱਲਦਾ, ਸਾਰਾ ਕੁਝ ਹੀ ਉੱਥੇ, ਜਿਹੜੀ ਮਰਜ਼ੀ ਸਬਜ਼ੀ ਤੋੜ ਲਿਓ।
ਅੱਛਾ ਜੀ, ਕੋਈ ਨਾ।
ਹਾਂ, ਇੱਕ ਨਾਲੇ ਮੇਰੀ ਗੱਲ ਸੁਣਿਓ ਮਾੜਾ ਜਿਹਾ, ਤੁਹਾਨੂੰ ਪਹਿਲੀ ਵਾਰ ਦੇਖਿਆ ਜੀ ਉਰੋਂ।
ਹਾਂਜੀ। ਅਹ ਨਹੀਂ ਜੀ, ਅਸੀਂ ਪਹਿਲਾਂ ਨਾ ਹੋਰ ਸ਼ਹਿਰ 'ਚ ਰਹਿੰਦੇ ਸੀਗੇ, ਸਾਨੂੰ ਇੱਥੇ ਆਇਆਂ ਨੂੰ ਸਾਲ ਕੀ ਹੋਇਆ ਜੀ।
ਅੱਛਾ, ਨਵੇਂ ਆਏ ਹੋ? ਅੱਛਾ ਅੱਛਾ।
ਮੈਂ ਵੀ ਨਹੀਂ ਤੁਹਾਨੂੰ ਦੇਖਿਆ ਜੀ ਕਦੇ।
ਹੂੰ, ਬੜੀ ਸੋਹਣੀ ਰਨ ਆ ਯਾਰ, ਜੇ ਕਿਤੇ ਹੱਥ 'ਚ ਆ ਜੇ ਨਾ, ਕਿਆ ਕਮਾਲ ਹੈ, ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਆ ਜੀ।
ਅੱਜ ਜ਼ਿੰਦਗੀ ਚ ਆਉਣ ਠੰਡ ਚਾਰ ਬੁੜੀ ਪਤਾ ਨਹੀਂ ਕਿੱਥੇ ਆ, ਚਾਂ ਚਾਂ ਕਰਕੇ ਗੱਲ ਪੈ ਜੂਗੀ ਵੀ ਤੂੰ ਹੁਣ ਕਿੱਥੇ ਗਈ ਸੀ। ਰਸੋਈ 'ਚ ਹੀ ਹੋਊਗੀ। ਚੱਲ ਮੈਂ ਬੋਝ ਕੇ ਲੰਘ ਜਾਣੀ। ਉਹ ਤਾਂ ਝਾੜੂ ਝੂੜੂ ਵੀ ਕੱਢ ਰੱਖਿਆ। ਬਾਸ਼ਨਾ ਆ ਰਹੀ ਬੜੀ ਸੋਹਣੀ ਤੜਕੇ ਦੀ।
ਹੈਂ, ਕਿੱਧਰ ਨੂੰ ਆਈ ਮਹਾਰਾਣੀ ਸ- ਸਵਾਰੀ?
ਖੇਤ ਗਈ ਸੀ ਗੋਂਗਲੂ ਲੈਣ।
ਅੱਛਾ,
ਮੇਰਾ ਘਰੇ ਮਨ ਜਿਹਾ ਨਹੀਂ ਲੱਗ ਰਿਹਾ ਸੀ, ਮੈਂ ਕਿਹਾ ਚੱਲ ਮੈਂ ਖੇਤ ਗੇੜਾ ਮਾਰਿਆ ਨਹੀਂ।
ਆ ਲਿਪਾ ਪੋਤੀ ਕਰਕੇ, ਆ ਸਿੰਗਾਰ ਲਾ ਕੇ।
ਨਾ ਮੈਂ ਤੈਨੂੰ ਪਹਿਲਾਂ ਵੀ ਕਿਹਾ ਹੈ ਵੀ ਲਿਪਾ ਪੋਚੀ ਨੂੰ ਮੇਰੀ ਨੂੰ ਨਾ ਟੋਕਿਆ ਕਰ। ਕੀ ਗੱਲ, ਮੈਂ ਕਰ ਨਹੀਂ ਸਕਦੀ?
ਨੀ ਟਾਈਮ ਮਾੜਾ ਹੈ, ਖੇਤਾਂ ਨੂੰ ਨਾ ਹੀ ਜਾਇਆ ਕਰ,
ਉਹ ਕਿਤੇ ਨਹੀਂ ਭੂਤ ਚੰਬੜਦੇ, ਊਈਂ ਮਾਰੀ ਜੰਨੀ ਐ।
ਫਿਰ ਤਾਂ ਤੇਰੇ ਲੱਛਣ ਹੀ ਮਾੜੇ ਨੇ ਬਈ, ਫਿਰ ਮੈਂ ਨਹੀਂ ਕੁਛ ਕਰ ਸਕਦੀ।
ਅੱਛਾ, ਜੇ ਮੈਂ ਖੇਤ ਵਗ ਗਈ ਤਾਂ ਮੈਂ ਮਾੜਾ ਮੋਟਾ ਹੱਥ ਤਿਆਰ ਤੁਰ ਹੋਲੀ ਤਾਂ ਮੇਰੇ ਲੱਛਣ ਮਾੜੇ ਨੇ?
ਹਾਂ ਹਾਂ,
ਦੱਸੀ ਮੈਨੂੰ।
ਮੈਂ ਕਰੇ ਨੌਕਰਾਣੀ ਰੱਖੀ ਹੋਈ ਹੈ ਕੰਮ ਕਰਨ ਨੂੰ? ਹੈ?
ਆ ਦੋ ਤਾਂ ਕੰਮ ਨੇ, ਝਾੜੂ ਐ ਤੇ ਆਹ ਰੋਟੀ ਐ, ਹੋਰ ਦੱਸ ਕਿੰਨੇ ਕੁ ਕੰਮ ਨੇ?
ਅੱਛਾ, ਝਾੜੂ ਹੈ, ਰੋਟੀ ਹੈ, ਮੂੰਹ ਹਿਲਿਆ ਤਾ ਹੈ।
ਦਰਸ਼ਨ, ਉਹ ਦਰਸ਼ਨ, ਦਰਸ਼ਨ ਘਰੇ ਆ ਜੀ?
ਉੱਧਰ ਕਰ ਲੈ ਗੱਲ।
ਹਾਂ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਮਾਤਾ ਜੀ। ਹਾਂ ਠੀਕ ਹੈ ਜੀ। ਦਰਸ਼ਨ ਹੈਗਾ?
ਨਾ ਪੁੱਤ, ਤਾਂ ਕੰਮ ਗਿਆ ਹੋਇਆਗਾ, ਆ ਜਾਂਦੇ ਬਹਿ ਜਾਂਦੇ, ਚਾਹ ਬਣਾਉਣੀ ਆ ਮੈਂ।
ਨਾ ਬਸ ਬਹਿਣ ਦਾ ਤਾਂ ਟਾਈਮ ਨਹੀਂ, ਕਦੋਂ ਆਊਗਾ?
ਉਹ ਗਿਆ ਹੋਇਆ, ਟਾਈਮ ਲੱਗੂ ਪੁੱਤ ਉਹਨੂੰ।
ਉਹ ਮੈਸਾਂ ਦੀ ਮੰਡੀ ਲੱਗੀ ਹੈ ਨਾ, ਉੱਥੇ ਗਿਆ, ਮੈਸ ਲੈਣ ਗਿਆ।
ਅੱਛਾ,
ਇਹਨੂੰ ਪੁੱਛ ਲੈ, ਇਹਨੂੰ ਸਾਰਾ ਪਤਾ ਹੈ, ਇਹਨੂੰ ਪੁੱਛ ਲੈ।
ਮੈਨੂੰ ਕਹਿ ਕੇ ਗਿਆ ਸੀ, ਕਹਿੰਦਾ ਮੈਂ ਮੈਸ ਲੈ ਕੇ ਆਉਣਾ ਅੱਜ ਦੋ ਲੱਖ ਦੀ।
ਹਾਂ ਹੋਰ, ਹਾਂ, ਘਰ ਦੇ ਚੁ- ਚੁੱਲ੍ਹੇ ਚੌਂਕੇ ਤਾਂ ਹੁੰਦੇ ਨਹੀਂ, ਤਾਂ ਤੂੰ ਸਿੱਟ ਲੇਂਗੀ ਗੋਹਾ।
ਚੱਲ ਕੋਈ ਨਹੀਂ,
ਮੈਂ ਇਸ ਲੈਣ ਭੇਜਤਾ ਉਹਨੂੰ।
ਕੋਈ ਨਹੀਂ ਮਾਤਾ, ਫੇਰ ਮਾਰ ਲੂੰ ਮੈਂ ਗੇੜਾ।
ਚੰਗਾ ਪੁੱਤ, ਫੇਰ ਆ ਜੀ।
ਨਾ ਕਿਸੇ ਦੇ ਸਾਹਮਣੇ ਤਾਂ ਚੁੱਪ ਕਰ ਜਿਆ ਕਰ, ਕਿਉਂ ਬੇਇੱਜ਼ਤੀ ਕਰਦੀ ਐ?
ਘਰ ਦਾ ਹੀ ਬੰਦਾ ਉਹ, ਕਿਹੜਾ ਬਾਹਰ ਲੈ, ਮੁੰਡੇ ਦਾ ਦੋਸਤ ਹੈ, ਉਹਨੂੰ ਸਾਰਾ ਪਤਾ ਹੈ।
ਘਰ ਦਾ ਬੰਦਾ ਨਾਲੇ ਹੋਰ ਐ। ਹਾਂ, ਲੋਕਾਂ ਦੇ ਘਰ 'ਚ ਨਹੀਂ ਐ ਕਰਦੀਆਂ ਬੁੜੀਆਂ ਜਿਵੇਂ ਤੂੰ ਕਰਦੀ ਐ।
ਹਾਂ ਕਰਦੀ ਐ ਨਾਲੇ ਹੋਰ, ਜਦੋਂ ਬਾਹਰ ਨਿਕਲਦੀ ਉਦੋਂ ਨਹੀਂ ਪਤਾ ਲੱਗਦਾ ਵੀ ਫਲਾਣੇ ਦੀ ਬਹੂ ਐ ਫਿਰਦੀ ਐ ਨਿਖਰ ਕੇ।
ਆਹੋ, ਨਾ ਮੈਂ ਕਿਤੇ ਨਿਕਲ ਗਈ ਸੀ, ਭੱਜ ਗਈ ਸੀ ਮੈਂ?
ਤੂੰ ਘਰੇ ਨਹੀਂ ਖੜਿਆ ਜਾਂਦਾ ਤੇਥੋਂ। ਮੈਂ ਤਾਂ ਬੁੜੀ ਤੇ ਵੀ ਘਰੇ ਗੋਡੇ ਘੜੀਸਦੀ ਫਿਰਦੀ ਆ, ਤੂੰ ਕੇ ਨਿਖਰ ਕੇ ਫਿਰਦੀ ਆ ਗੁੜਛੱਲੇ ਉਡਾਉਂਦੀ ਹੈ।
ਹੂੰ, ਤੈਨੂੰ ਤਾਂ ਹਰ ਵੇਲੇ ਨਿਖੜੀ ਨਿਖੜਾਈ ਦਿਸਦੀ ਆ ਮੈਂ, ਰੱਬ ਨੇ ਇਹੋ ਜਿਹੀ ਬਣਾਈ ਆ।
ਕੋਈ ਨਾ, ਕਰਦੀ ਆ ਤੇਰੇ ਪੇਕਿਆਂ ਨੂੰ ਫੋਨ। ਤੇਰਾ ਨਹੀਂ ਜੀ ਲੱਗਦਾ, ਤੂੰ ਲਾਇਆ ਚਾਰ ਦਿਨ ਪੇਕੇ, ਦੱਸਦੀ ਆ ਤੇਰੇ ਕਰਤੂਤਾਂ ਤੇਰੇ ਪੇਕਿਆਂ ਨੂੰ।
ਮੇਰੇ ਮੇਰੇ ਪੇਕੇ ਪੁੱਕੇ ਨੂੰ ਫੋਨ ਨਾ ਕਰ ਲਈ, ਮੈਂ ਤੈਨੂੰ ਦੱਸਾਂ। ਹਾਂ, ਆਹੋ, ਕਿਉਂ, ਕੀ ਗੱਲ ਆ?
ਕਿਉਂ ਕਰਾਣਾ ਪੇਕਿਆਂ ਨੂੰ ਫੋਨ? ਕੋਈ ਨਾ, ਦੱਸਦੀ ਆ ਮੈਂ ਤੈਨੂੰ, ਆ ਜਾਂਦੇ।
ਦੱਸ ਦੇ ਜਾ, ਮੈਨੂੰ ਨਹੀਂ ਡਰ ਲੱਗਦਾ।
ਮੈਂ ਕਰਦੀ ਆ ਫੋਨ ਪੇਕਿਆਂ ਨੂੰ ਤੇਰੇ ਨੂੰ, ਕਰਦੀ ਆ ਗੱਲ ਤੇਰੀ ਮਾਂ ਨਾਲ ਵੀ ਆਈ ਕਰਤੂਤਾਂ ਸਿਖਾ ਕੇ ਭੇਜੇ ਤੈਂ। ਮਾੜਾ ਮੋਟਾ ਕੰਮ ਨੂੰ ਵੀ ਲੱਛਣ ਦੇ ਦਿੰਦੀ ਕੋਈ ਕਬੀਲਦਾਰ ਧੀ ਐ ਤੂੰ। ਤੂੰ ਸੁਧਰ ਜਾ, ਸੁਧਰ ਜਾ, ਤੇਰੇ ਹੱਥ ਮੇਰੇ ਆਪਣੇ ਹੱਥ ਬੰਨੇ ਵੀਰ, ਸੁਧਰ ਜਾ।
ਉਹ ਮੈਂ ਵਿਗੜ ਵਿਗੜੀ ਕਦੋਂ ਸੀ ਮੈਂ?
ਕਿਉਂ ਲਹੂ ਪੀਤੇ ਨੇ ਮੇਰੇ? ਕੰਮ ਕਰ ਲੈ ਕੋਈ, ਕੋਈ ਕਬੀਲਦਾਰੀ ਸਿੱਖ ਲੈ।
ਉਹ ਚੰਗਾ, ਐਵੇਂ ਨਾ ਊਈਂ ਦਿਮਾਗ ਖਾਈ ਜਾ।
ਕਿੱਥੇ ਕਰਮਾਂ ਚ ਧਰੀ ਪਈ ਤੀ।
ਕਿੰਨਾ ਸੋਹਣਾ ਮੁੰਡਾ ਸੀ, ਮੇਰੀਆਂ ਤਾਂ ਅੱਖਾਂ ਅੱਗੇ ਉਹਦਾ ਚਿਹਰਾ ਘੁੰਮੀ ਜਾਂਦਾ। ਪਤਾ ਨਹੀਂ ਦੁਬਾਰੇ ਕਿੱਥੇ ਮਿਲੇਗਾ ਜਾਂ ਕਦੋਂ ਮਿਲੇਗਾ। ਚਲੋ ਸਵੇਰੇ ਵੇਖਦੇ ਹਾਂ। ਮਣਾ ਸੌ ਜਾ ਹੁਣ।
ਗੱਲ ਸੁਣਿਓ ਜੀ। ਮੈਡਮ ਜੀ, ਤੁਸੀਂ ਬੜੇ ਸੋਹਣੇ ਲੱਗਦੇ ਹੋ।
ਤੁਸੀਂ ਵੀ ਤਾਂ ਸੋਹਣੇ ਹੀ ਹੋ।
ਆਹ ਤੁਹਾਡੇ ਤੋਂ ਵੱਧ ਸੋਹਣਾ ਨਹੀਂ ਹੈਗਾ।
ਤੁਸੀਂ ਬੋਲਦੇ ਬਹੁਤ ਮਿੱਠਾ।
ਆਹ ਲੈ ਕੇ ਚੱਲਦੇ ਹਾਂ ਤੁਹਾਨੂੰ। ਜੇ ਮੈਨੂੰ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੁਸੀਂ ਇੱਥੇ ਆਉਣਾ, ਮੈਂ ਗੱਡੀ ਲੈ ਆਉਂਦਾ। ਆ ਸਾਈ ਹਾਂ, ਸਾਈਕਲ ਤੇ ਚਲੋ ਮੇਰੇ ਨਾਲ।
ਅੱਛਾ, ਸਾਈਕਲ ਤੇ ਆਏ ਤੁਸੀਂ? ਮੈਨੂੰ ਤਾਂ ਤੁਹਾਡੇ ਨਾਲ ਬਹਿ ਕੇ ਸਾਈਕਲ ਤੇ ਵੀ ਐਂ ਲੱਗਦਾ ਜਿਵੇਂ ਨਾ ਮੈਂ ਜਹਾਜ਼ ਤੇ ਬਹਿ ਕੇ ਸਵਰਗਾਂ 'ਚ ਚਲੀ ਗਈ।
ਹਾਂ, ਬੈਠੋ ਪੱਕੀ ਤੇ ਆਪਣੀ।
ਹੈ ਅੱਠ ਵੱਜ ਗਏ। ਆਹੋ, ਰਾਤੀ ਦਾ ਸੁਪਨਿਆਂ ਦੇ ਵਿੱਚ ਹੁਣ ਹੀ ਵੇਖਦੀ ਰਹੀ ਆ ਮੈਂ। ਓਹੋ, ਮਰ ਜਾਣਿਆ, ਹੁਣ ਤਾਂ ਤੂੰ ਮੇਰੇ ਸੁਪਨਿਆਂ 'ਚ ਵੀ ਆਉਣ ਲੱਗ ਗਿਆ। ਚਲੋ ਨਹਾ ਧੋ ਕੇ ਦੇਖਦੀ ਹਾਂ, ਤਿਆਰ ਤੁਰ ਹੋ ਕੇ ਜਾਂਦੀ ਹਾਂ ਫਿਰ। ਕਿੱਥੇ ਬੁੜੀ ਨੇ ਚਾਹ ਪਤਾ ਨਹੀਂ ਬਣਾ ਲਈ ਕਿ ਨਹੀਂ।
ਕਿੱਧਰ ਨੂੰ ਚੱਲਿਆ ਸਵਾਰੀਆਂ ਨਿਖਰ ਕੇ?
ਟੋਕਤਾ ਬਸ।
ਟੋਕਨ ਨੂੰ ਦੱਸ ਕੇ ਤੂੰ ਮਰ ਕੇ ਹੋ ਜਾਣੀ ਹੈ ਕਿ ਨੌਕਰੀ ਤੇ ਜਾਨੀ ਹੈ ਵੀ ਤੇ ਇੰਟਰਵਿਊ ਦੇਣ ਜਾਨੀ ਹੈ, ਉੱਥੇ ਤੈਨੂੰ ਨੌਕਰੀ ਨਹੀਂ ਮਿਲਣੀ।
ਕਿਸੇ ਕੰਮ ਹੀ ਚੱਲੀ ਆ।
ਕੀ ਕੰਮ ਚੱਲੀ ਹੈ ਤੂੰ?
ਮੈਨੂੰ ਨਾ ਜ਼ਰੂਰੀ ਕੰਮ ਹੈ ਕੋਈ, ਠੀਕ ਹੈ?
ਹਾਂ,
ਮੈਂ ਬਾਜ਼ਾਰ ਚੱਲੀ ਆ, ਕੁਛ ਖਰੀਦ ਕੁਛ ਖਰੀਦ ਕੇ ਲਿਆਉਣਾ ਹੈ।
ਬਾਜ਼ਾਰ ਕੀ ਲੈਣ ਜਾ ਰਹੀ ਹੈ? ਆ ਕੰਮ ਨਹੀਂ ਦੀਂਦਾ ਤੈਨੂੰ? ਹੈਂ, ਮੇਰੇ ਤੇ ਵੀ ਤਰਸ ਖਾ ਲਿਆ ਕਰ ਬੁੜੀ ਤੀਵੀਂ ਤੇ।
ਕੀ ਕੰਮ? ਕੰਮ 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 ਲਾਈ ਰੱਖਦੀ ਆ।
ਉਹ ਨੋਟ ਕਮਾ ਕਮਾ ਕੇ ਭੇਜੀ ਜਾਂਦਾ ਆ, ਬਸ ਨੱਤ ਨਵੇਂ ਪਾ ਕੇ
ਭੇਜਦਾ ਫਿਰ ਮੇਰਾ ਬੰਦਾ, ਮੇਰਾ ਬੰਦਾ ਭੇਜਦਾ ਫਿਰ ਕੀ ਤਕਲੀਫ?
ਆਹ ਜੁੰਡੇ, ਆਹ ਕਬੀਲਦਾਰਾਂ ਦੀ ਧੀ ਐ, ਮਾੜਾ ਮੋਟਾ ਸ਼ਰਮ ਕਰ ਲੈ।
ਇਹ ਨਾ ਕਬੀਲਦਾਰਾਂ ਦੀਆਂ ਹੀ ਕਰਦੀਆਂ ਹੁੰਦੀਆਂ ਨੇ ਅੱਜ ਕੱਲ੍ਹ ਫੈਸ਼ਨ।
ਹੋਰ ਕਬੀਲਦਾਰਾਂ ਦੀ ਕਰਦੀਆਂ ਹੁੰਦੀਆਂ ਨੇ।
ਜਿਹਦੇ ਕੋਲ ਜਿਹਦੇ ਕੋਲ ਹੁੰਦਾ ਨਾ ਫੈਸ਼ਨ, ਉਹੀ ਕਰਦਾ।
ਆਹ ਦੇ ਲੈ, ਤਿੰਨ ਦਿਨ ਹੋ ਗਏ ਸੂਟ ਪਾਈ ਨੂੰ।
ਬਦਲੋ, ਮੈਂ ਕਿਹੜਾ ਰੋਕਿਆ ਫਿਰ?
ਹੈਂ, ਕੰਮ ਕਰਦੀਆਂ, ਤੜਕੇ ਉੱਠਦੀਆਂ, ਨੌ ਦਸ ਵਜੇ ਪੈਣੀ ਆ, ਕਿ ਮੇਰੇ ਇਹੀ ਜ਼ਿੰਦਗੀ ਐ?
ਮੇਰਾ ਦਿਮਾਗ ਨਾ ਖਾ।
ਓ ਮੇਰੇ ਰੱਬਾ, ਕੀ ਕਰਾਂ ਮੈਂ? ਚੱਲ ਮਣਾ, ਕੰਮ ਤਾਂ ਕਰਨਾ ਹੀ ਪਊਗਾ। ਇਹ ਤਾਂ ਇਹਨੂੰ ਤਾਂ ਸਰਦਾ ਬਾਈ, ਇਹਨੂੰ ਤਾਂ ਇਹਦਾ ਖਸਮ ਬਣਾ ਕੇ ਭੇਜਦਾ, ਪੈਸੇ ਚੰਗੇ ਕਮਾ ਕੇ ਨੋਟ ਲਿਕੜ ਲੈਂਦੀ ਐ। ਹੈਂ, ਨੌਕਰਾਣੀ ਹੈਗੀ ਐ, ਘਰੇ ਕੰਮ ਕਰਦੇ ਨੂੰ ਰੋਟੀ ਬਣੀ ਬਣਾਈ ਮਿਲ ਜਾਂਦੀ, ਆ ਕੇ ਖਾ ਕੇ ਪੈ ਜਾਂਦੀ ਐ। ਹੈਂ, ਚੰਗਾ ਮਿਲ ਗਿਆ ਮੋਬਾਇਲ, ਫੋਨ ਤੇ ਗੱਲਾਂ ਕਰੀ ਜਾਊਗੀ, ਕਰੀ ਜਾਊਗੀ।
ਚਲੋ ਆਹ ਵੀ ਡੰਗਰਾਂ ਨਾਲ ਵੱਢਿਆ ਗਿਆ ਡੰਡਾ, ਵਿੱਚ ਫਸੀ ਜਾਂਦੀ ਸੀ। ਹਾਂ ਸੱਚ, ਬਿੱਲੇ ਨੇ ਹੀ ਫੋਨ ਕਰਿਆ ਤੇ ਉਹਦੀ ਮੁਲਾਕਾਤ ਤੇ ਵੀ ਜਾਣਾ। ਚਲ ਉੱਥੇ ਚੱਲ ਗਿਆ।
ਉਹ ਕਿਵੇਂ ਬਾਬੂ?
ਕੀ ਹਾਲ ਆ ਧਰਮੇ?
ਠੀਕ ਹੈ, ਬੜਾ ਸੋਹਣਾ ਲੱਗਦਾ, ਬੜਾ ਲਿਸ਼ਕਿਆ ਫਿਰਦਾ, ਕਿੱਧਰ ਜਾਣਾ ਅੱਜ?
ਉਹ ਮੈਂ ਤੈਨੂੰ ਦੇਖਦਾ ਸੀਗਾ, ਆਪਾਂ ਬਿੱਲੇ ਦੀ ਮੁਲਾਕਾਤ ਤੇ ਜਾ ਕੇ ਆਉਣਾ।
ਹੂੰ, ਅੱਛਾ।
ਹੂੰ,
ਉਹ ਨਹੀਂ ਯਾਰ, ਅੱਜ ਤਾਂ ਮੈਨੂੰ ਕੰਮ ਹੈ ਕੋਈ ਹੋਰ।
ਤੈਨੂੰ ਵੀ ਕੰਮ ਪੈ ਗਿਆ।
ਉਹ ਮੈਂ ਕਿਤੇ ਕਿਸੇ ਬੰਦੇ ਨਾਲ ਟਾਈਮ ਦੇਈ ਪਿਆ, ਉਹਨੇ ਮੈਨੂੰ ਮਿਲਣ ਆਉਣਾ ਹੈ।
ਉਹ ਮੇਰਾ ਵੀ ਜ਼ਰੂਰੀ ਆ।
ਐ ਨਾ ਕਰ।
ਉਹ ਮੇਰੇ ਨਾਲ ਖੜਿਆ ਰਿਹਾ ਬੰਦਾ ਹਰੇ ਯਾਰ ਕਾਲਜ ਟਾਈਮ 'ਚ ਹੀ।
ਉਹ ਬ- ਖੜਿਆ, ਮੈਂ ਤੇਰੀ ਗੱਲ ਮੰਨਦਾ, ਖੜਿਆ ਮੈਂ ਵੀ ਤੇਰੇ ਨਾਲ ਖੜਿਆ ਬਚਪਨ ਤੋਂ।
ਉਹ
ਅੱਜ ਬਾਈ ਬਣ ਕੇ ਮੈਨੂੰ ਬਹੁਤ ਜ਼ਰੂਰੀ ਕੰਮ ਆ, ਮੈਨੂੰ ਕੋਈ ਬੰਦਾ ਮਿਲਣ ਆ ਰਿਹਾ। ਐ ਨਾ ਕਰ ਬਾਈ ਬਣ ਕੇ ਯਾਰ, ਆ ਜਾ ਯਾਰ।
ਚੱਲ ਯਾਰ, ਤੇਰਾ ਵੱਡਾ ਡੰਡਾ ਭਰਾ ਯਾਰ, ਉਧਰ ਵੀ ਜਾਣਾ ਸੀ ਮੈਂ ਤਾਂ।
ਉਹ ਕੋਈ
ਦੱਸ ਤਾਂ ਦੇ ਪਤੰਦਰਾ, ਕਿਹਦੇ ਕੋਲ ਜਾਣਾ?
ਉਹ ਜਾਣਾ ਤੈਨੂੰ ਦੱਸੂਗਾ ਪਹਿਲਾਂ ਮੈਂ। ਆਏ ਉਹ ਪਾਲਾ ਲੱਗੀ ਜਾਂਦਾ ਠੰਡ ਯਾਰ, ਮਾੜਾ ਸੇਕ ਨਾ ਲਈਏ।
ਕੀ ਆ ਯਾਰ ਬੰਦਾ, ਕੀ ਆ ਤੂੰ?
ਕਿਉਂ, ਕੀ ਹੋ ਗਿਆ?
ਚੈੱਕ ਨੂੰ ਕਹਿੰਦਾ ਕਹਿੰਦਾ ਬੰਦੇ ਨੂੰ ਮਿਲ ਕੇ ਆਉਣਾ,
ਓਏ ਫਿਰ ਪਹਿਲਾਂ ਸੇਕ ਲੈਨੇ ਆ, ਬੰਦਾ ਉਰੀ ਆਜੂ, ਕੋਈ ਗੱਲ ਨਹੀਂ ਯਾਰ।
ਨਾਲੇ ਮੇਰਾ ਕੰਮ ਰਖਾਤਾ ਯਾਰ ਉਧਰੋਂ।
ਉਹ ਐਂ ਕਿਉਂ ਕਰਦਾ? ਆ ਜਾ ਬਾਈ ਬਣ ਕੇ ਆ ਜਾ।
ਉਹ ਆ ਯਾਰ,
ਬਾਲ ਕਰਾ ਤੂੰ ਨਹੀਂ।
ਡੱਬੀ ਕੱਢ।
ਓਹੋ,
ਮੈਂ ਬਿੱਲੇ ਨੂੰ ਮਿਲ ਕੇ ਆਉਣਾ ਸੀ, ਮੇਰਾ ਜ਼ਰੂਰੀ ਸੀ ਕੰਮ।
ਉਹ ਕੋਈ ਗੱਲ ਨਹੀਂ ਬਾਈ ਬਣ ਕੇ ਯਾਰ, ਮੇਰਾ ਕੰਮ ਹੋ ਜਾਣ ਦੇ, ਫਿਰ ਲੈ ਆਪਾਂ ਕੱਲ ਨੂੰ ਵੀ ਜਾ ਆਵਾਂਗੇ।
ਉਰੇ ਆਊ ਤੂੰ ਨਹੀਂ ਜਾਊ ਬੰਦਾ
ਉਰੀ ਉਰੀ ਆ ਜਾਊਗਾ, ਟੈਨਸ਼ਨ ਕਿਉਂ ਮੰਨਦਾ ਯਾਰ ਤੂੰ?
ਨਾ ਮੰਨ।
ਲਾ ਕਰਾ ਤੂੰ। ਹਾਏ ਹਾਏ ਹਾਏ,
ਇਹੋ ਜਿਹਾ ਕਿਹੜਾ ਬੰਦਾ ਪਹਿਲਾਂ ਤਾਂ ਕਿਸੇ ਦੱਸਿਆ ਨਹੀਂ।
ਦਸ ਦਾ ਖਸਮਾ ਖਰਚਾ, ਮੈਨੂੰ ਤਾਂ ਬੇਚੈਨੀ ਹੋਈ ਪਈ ਐ।
ਉਹ ਸਾਫ ਸਾਫ ਦੱਸੋ ਬਾਜ਼ਾਰ ਤਾਂ ਕੀ ਪਾਈ ਜਾਂਦਾ, ਕੌਣ ਆਗਾ?
ਓਏ ਦਸ ਦਾ ਆ ਗਿਆ ਓਏ, ਆ ਗਿਆ ਓਏ, ਆ ਗਿਆ ਓਏ,
ਕੌਣ ਆ ਗਿਆ? ਆ ਗਿਆ ਕੀ ਤਾਂ ਆ ਗਈ।
ਹਾਏ ਓਏ ਆ ਗਿਆ ਓਏ, ਇਹੀ ਤਾਂ ਹੈਗਾ ਸੀ। ਹਾਏ ਹਾਏ
ਚਾਹ ਭਰਾ ਯਾਰ, ਇਹਦੇ ਕਰਕੇ ਇੰਨਾ ਟਾਈਮ ਖਰਾਬ ਕਰਿਆ ਉਰੇ।
ਹਾਏ ਹਾਏ,
ਤੁਸੀਂ ਨਹੀਂ ਸੁਧਰ ਸਕਦੇ।
ਹਾਏ ਮਰ ਗਿਆ।
ਆ ਜਾਣਾ ਓਏ, ਤੂੰ ਟਾਈਮ ਖਰਾਬ ਕਰਵਾਇਆ।
ਉਹ ਮੇਰੀ ਤਾਂ ਗੱਲ ਸੁਣ ਲੈ, ਕਿੱਧਰ ਜਾਣਾ ਯਾਰ ਤੂੰ?
ਮੈਂ ਤਾਂ ਬਿੱਲੇ ਨੇ ਫੋਨ ਕਰਿਆ ਸੀ, ਬੰਦਾ ਮੇਰੇ ਨਾਲ ਇਹ ਬਈ ਸਾਡੀ ਸਾਨ ਦੇ ਖਿਲਾਫ ਆ।
ਹਾਂ ਉਹ ਮੈਂ ਮੇਰੀ ਤਾਂ ਗੱਲ ਸੁਣ ਬਾਈ ਬਣ ਕੇ, ਮੈਂ ਤੇਰੀ ਗੱਲ ਮੰਨਦਾ ਬਾਈ ਬਣ ਕੇ, ਜੇ ਮੇਰੀ ਗੱਲ ਕਰਾ ਦੇ ਨਾ ਤੈਨੂੰ ਮੈਂ ਤੋਲੇ ਦੀ ਸਾਂ ਪਾਉ।
ਉਹ ਮੈਂ ਉਹ ਮੈਂ ਤਾਂ ਕੁੜੀ ਦੇ ਕੋਲੇ ਉਹੀ ਨਹੀਂ ਗਿਆ, ਗੱਲ ਕਿਵੇਂ ਕਰੂੰ ਮੈਂ?
ਓਏ ਨਹੀਂ ਗਿਆ ਉਹ ਤੂੰ ਤੂੰ ਪਹਿਲਾਂ ਵਾਲੀ ਫੀਲਿੰਗ ਚ ਆ ਰਿਹਾ ਤੂੰ ਬਦਮਾਸ਼ੀ ਵਾਲੀ ਜੀ ਯਾਰ, ਤੂੰ ਕਿਹੜਾ
ਉਹ ਬਦਮਾਸ਼ੀ ਪਰ ਬੰਦਿਆਂ ਤੇ ਹੁੰਦੀ ਆ, ਜਨਾਨੀਆਂ ਥੋੜੀ ਬਦਮਾਸ਼ੀ ਹੁੰਦੀ ਆ।
ਉਹ ਤੂੰ ਬਾਈ ਬਣ ਕੇ ਮੇਰਾ ਕੰਮ ਕਰਦੇ ਯਾਰ, ਐਂ ਕਿਉਂ ਕਰਦਾ?
ਉਹ ਇਹ ਕੰਮ ਬਦਮਾਸ਼ੀ ਵਾਲਾ ਹੀ ਨਹੀਂ, ਜੇ ਕੋਈ ਬੰਦਾ ਮਾਰਨਾ ਹੈ, ਕੋਈ ਕੁੱਟਣਾ, ਮੇਰੇ ਸਾਲ ਨੂੰ ਹੁਣ ਬੁਲਾ ਲੈਣਾ ਚਾਲੀ ਬੰਦੇ, ਪਰ ਆਹ ਕੰਮ ਨਹੀਂ ਹੁੰਦਾ, ਆਹ ਕੰਮ ਨਹੀਂ ਹੁੰਦਾ ਮੈਥੋਂ।
ਹੂੰ ਉਹ ਨਾ ਨਾ ਪਰ ਆਹੀ ਕੰਮ ਕਰਦੇ ਮੇਰਾ, ਇਹ ਕੰਮ ਕਰਦੇ ਬਾਈ ਬਣ ਕੇ, ਐਂ ਕਿਉਂ ਕਰਦਾ ਯਾਰ? ਮਨਾ ਲਿਆ ਜਾਂ ਬਾਈ ਬਣ ਕੇ ਐਂ ਕਿਉਂ ਕਰਦਾ?
ਚੱਲ ਯਾਰ ਦੱਸ ਕੀ ਕਰਨਾ।
ਉਹਨੂੰ ਮਨਾ ਕੇ ਉਹ ਕਹੇ ਵੀ ਉਹ ਮੁੰਡਾ ਤੈਨੂੰ ਪਿਆਰ ਕਰਦਾ, ਇਹ ਮੁੰਡਾ ਸੋਹਣਾ ਸੁਨੱਖਾ, ਬਾਰਾਂ ਕਿੱਲੇ ਜ਼ਮੀਨ ਦੇ ਨੇ, ਐ ਸਾਰਾ ਕੁਝ ਦੱਸਦੀ ਉਹਨੂੰ।
ਓਏ ਉਹ ਨਹੀਂ ਮੰਨਦੀ ਸੀ ਅਗਲੀ,
ਉਹ ਮੰਨੂਗੀ ਜੋ ਤੂੰ ਪਹਿਲੀ ਤੂੰ ਹੀ ਕਹੀ ਜਾਂਦਾ, ਉਹ ਕਿਵੇਂ ਮੰਨੂਗਾ?
ਉਹ ਮੈਨੂੰ ਪਤਾ, ਮੈਂ ਦੇਖਾਂ।
ਤੂੰ ਬਾਈ ਬਣ ਕੇ ਜਾ ਕੇ ਤਾਂ ਯਾਰ, ਬਾਈ ਬਣ ਕੇ ਜਾ ਕੇ ਤਾਂ ਯਾਰ, ਜਾ ਜਾ, ਮੈਂ ਉਰੀ ਬੈਠਾ,
ਚੱਲ ਚੱਲ ਮੈਂ ਕਰਦਾ ਫਿਰ ਗੱਲ।
ਜਾ ਕੇ ਜਾ ਕੇ।
ਉਹਦਾ ਮੈਨੂੰ ਡਰ ਜਾ ਲੱਗਦਾ।
ਓਏ ਨਹੀਂ, ਉਹ ਤੂੰ ਕੌਣ ਡਰੀ ਨਾ, ਤੂੰ ਤਾਂ ਯਾਰ ਸ਼ੇਰ ਐ, ਬਦਮਾਸ਼ ਬੰਦਾ ਐ ਤੂੰ ਤਾਂ। ਜਾ, ਮੈਂ ਡਰਨਾ ਤਾਂ ਮੈਂ ਐ, ਮੈਨੂੰ ਡਰ ਲੱਗੀ ਜਾਂਦਾ।
ਚਲੋ ਫਿਰ ਬੱਬੂ ਸਿਆਂ ਦਿਖਾ ਫਿਰ ਅੱਜ।
ਜਾ ਕੇ ਆ ਬਾਈ ਬਣ ਕੇ ਯਾਰ। ਆਏ ਹਾਏ, ਹੁਣ ਆਊ ਨਜ਼ਾਰਾ, ਹੁਣ ਦੇਖੀ ਜੱਟ ਦੇ। ਆਏ ਹਾਏ, ਬਣ ਗਈ ਜੋੜੀ।
ਇੱਕ ਤਾਂ ਨਾ ਆਹ ਢਿੱਡਲ ਜਿਹਾ ਵਿੱਚ ਮਸ਼ਹੂਰੀ ਬਣ ਕੇ ਬਹਿ ਜਾਂਦਾ। ਜੇ ਨਾ ਨਾ ਹੁੰਦਾ ਅੱਜ ਤਾਂ ਮੈਂ ਪੱਕਾ ਗੱਲ ਕਰ ਲੈਣੀ ਸੀ, ਮੈਂ ਬੁਲਾ ਹੀ ਲੈਣਾ ਸੀ। ਅੱਜ ਮੇਰੇ ਵਾਲਾ ਸੋਹਣਾ ਕਿੰਨਾ ਲੱਗ ਰਿਹਾ ਸੀ। ਲੈ
ਸੁਣਿਓ ਜੀ।
ਹਰਮਨ, ਉਹ ਤਾਂ ਮੇਰੇ ਪਿੱਛੇ ਆ ਰਿਹਾ, ਤੇਰੇ ਤਾਂ ਭਾਗ ਖੁੱਲ ਗਏ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂਜੀ ਦੱਸੋ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ।
ਉਹ ਮੇਰਾ ਦੋਸਤ ਆ ਨਾ ਜਿਹੜਾ
ਹਾਂਜੀ, ਮੈਂ ਕਿਹੜਾ ਜਾਣਦੀ ਹਾਂ ਕੌਣ ਹੈ, ਮੈਂ ਤਾਂ ਤੁਹਾਨੂੰ ਹੀ ਵੇਖਿਆ ਬਸ।
ਧਰਮਾ, ਉਹ ਐਂ ਕਹਿੰਦਾ ਸੀ, ਕਹਿੰਦਾ ਮੈਂ ਵੀ ਪਿਆਰ ਪੂਰ ਜਿਹਾ ਕਰਦਾ ਤੁਹਾਨੂੰ।
ਨਾ ਨਾ, ਮੈਂ ਨਹੀਂ ਪਿਆਰ ਪੂਰ ਕਰਦੀ ਕਿਸੇ ਨੂੰ, ਮੈਂ ਤਾਂ ਤੁਹਾਨੂੰ।
ਪਸੰਦ ਨਾ।
ਨਾ ਨਾ ਜੀ, ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ। ਮੈਂ ਤਾਂ
ਮੈਂ ਤਾਂ ਤੁਹਾਨੂੰ ਚਾਹੁੰਦੀ ਹਾਂ ਬਸ।
ਨਾ ਨਾ ਜੀ, ਮੈਂ ਤਾਂ ਬਦਮਾਸ਼ ਟਾਈਪ ਦਾ ਬੰਦਾ, ਮੈਥੋਂ ਤਾਂ ਤੁਸੀਂ ਦੂਰ ਹੀ ਰਹੋ। ਮੇਰਾ ਕੀ ਪਤਾ ਕਦੋਂ ਮੇਰੇ ਗੋਲੀ ਚੱਲ ਵੱਜੇ।
ਹਾਏ ਹਾਏ ਨਾ ਕਹੋ ਤੁਸੀਂ,
ਨਾ ਨਾ ਜੀ,
ਕੁਛ ਨਹੀਂ ਹੁੰਦਾ, ਮੈਂ ਕੱਟ ਲਊ।
ਮੇਰੇ ਨਾਲ ਮੇਰੇ ਨਾਲ ਨਹੀਂ ਸੈਟਿੰਗ ਆਉਣੀ ਤੁਹਾਡੀ, ਉਹਦੇ ਨਾਲ ਕਰਵਾ ਦੇਣਾ।
ਨਹੀਂ
ਉਹ ਤੁਹਾਨੂੰ ਬਹੁਤ ਪਿਆਰ ਕਰਦਾ।
ਨਾ, ਮੈਂ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਫਿਰ
ਮੇਰਾ ਕੀ ਪਤਾ ਕਦੋਂ ਮੈਂ ਜੇਲ੍ਹ 'ਚ ਵਗ ਜਾ।
ਕੋਈ ਗੱਲ ਨਹੀਂ, ਫਿਰ ਕੀ, ਜੇਲ੍ਹ 'ਚ ਨਹੀਂ ਜਾਣ ਦਿੰਦੀ ਤੁਹਾਨੂੰ।
ਨਾ ਨਾ ਜੀ, ਉਹਦੇ ਨਾਲ ਕਰਵਾ ਦੇਣਾ ਤੁਹਾਡੀ। ਬਸ ਜੀ, ਮੈਂ ਤਾਂ ਇਹ ਕੰਮਾਂ ਤੋਂ ਦੂਰ ਹੀ ਆ ਜੀ। ਦੱਸੋ ਜੀ ਫਿਰ ਕੀ ਕਰ
ਮੈਂ ਤਾਂ ਛਿੱਤਰ ਤੇ ਨਹੀਂ ਜਾਣਦੀ ਕਿਸੇ ਹੋਰ ਨੂੰ।
ਪਰ
ਜੇ ਤੁਸੀਂ ਗੱਲ ਕਰਨੀ ਹੈ ਤਾਂ ਜ਼ਰੂਰ ਕਰਾਂਗੇ।
ਆਏ ਹਾਏ, ਆਈ ਨਹੀਂ ਹੈਗਾ। ਮੈਨੂੰ ਤਾਂ ਲੱਗਦਾ ਬਣ ਗਿਆ ਕੰਮ। ਐ ਤਾਂ ਧਰਮ ਹੈ ਮੈਂ ਜੀ, ਬਹੁਤ ਤੇਰਾ ਸੋਹਣਾ ਸੁਨੱਖਾ ਮੁੰਡਾ। ਉਹ ਆ ਗਿਆ ਓਏ, ਮੇਰਾ ਬਣ ਗਿਆ ਕੰਮ।
ਹਾਏ ਹਾਏ, ਉਹਦਾ ਕੰਜਰ ਦਾ ਹੋਰ ਹੀ ਕੰਮ ਹੋ ਗਿਆ।
ਕਿਉਂ ਓਏ, ਕੀ ਬਣਿਆ? ਕੀ ਹੋ ਗਿਆ?
ਉਹ ਤਾਂ ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਆ, ਉਹ ਤਾਂ ਕਹਿੰਦੀ ਤੈਨੂੰ ਪਿਆਰ ਕਰਦੀ ਆ ਮੈਂ।
ਕਿਵੇਂ ਸਾਲਿਆ ਸੋਹਣੀ ਤੀਵੀਂ ਦੇਖ ਕੇ ਡੁੱਲ ਗਿਆ ਤੂੰ?
ਉਹ ਸੋਹਣੀ ਕੀ, ਮੈਂ ਤਾਂ ਤੇਰੇ ਕਰਕੇ ਉੱਥੇ ਗਿਆ।
ਸਾਲਾ ਗਦਾਰ ਗਦਾਰ ਬੰਦਾ ਤੂੰ।
ਉਹ ਮੈਂ ਤਾਂ ਹਿੰਮਤ ਕਰੀ ਆ ਤੇਰੇ ਖਾਤਰ।
ਹਾਂ, ਇਹ ਹਿੰਮਤ ਹੁੰਦੀ ਹੈ ਤੂੰ। ਹਾਂ, ਸੁੱਖ ਦਾ ਸੁਨੇਹਾ ਲੈ ਕੇ ਆਉਂਦਾ ਫੇਰ ਤੀ।
ਉਹ ਸੁੱਖ ਦੀ ਲੈ ਕੇ ਆਇਆ, ਉਹ ਤਾਂ ਮੈਨੂੰ ਕਹੀ ਨਹੀਂ ਕਿ ਮੈਂ ਤੈਨੂੰ ਪਿਆਰ ਕਰਦੀ ਆ, ਤਾਂ ਮੇਰੇ ਗੱਲ
ਓਏ ਮੈਨੂੰ ਪਤਾ, ਉਹ ਮੈਨੂੰ ਪਤਾ ਤੂੰ ਸੋਹਣੀ ਤੀਵੀਂ ਦੇਖ ਕੇ ਡੁੱਲ ਗਿਆ। ਤੇਰੇ ਵਰਗੇ ਗਦਾਰ ਬੰਦੇ ਬਥੇਰੇ ਦੇਖੇ।
ਫਿਰ ਫਿਰ ਤੂੰ ਗੱਲ ਕਰ ਲੈਂਦਾ।
ਮੈਂ ਤਾਂ ਹੀ ਤਾਂ ਤੈਨੂੰ ਭੇਜਿਆ ਤੀ।
ਉਹ ਮੈਂ ਹੁਣ ਤੀਵੇਂ ਨਾਲ ਗੱਲ ਕਰਦਾ ਰਿਹਾ ਯਾਰ, ਮੈਨੂੰ ਹੁਣ ਕੀ ਪਤਾ ਸੀ ਆਹ ਗੱਲ ਹੋਊਗੀ।
ਹਾਂ, ਤੂੰ ਹਰਾਮੀ ਐ, ਬਹੁਤ ਪਖੰਡੀ ਬੰਦਾ ਮੈਂ ਦੇਖ ਲਿਆ ਤੂੰ।
ਬਸ ਤੀਵੀਂ ਪਿੱਛੇ ਭੈਣ ਦਾ ਜਾਲੀ ਤੋੜੀ ਜਾਂਦਾ ਤੂੰ।
ਹਾਂ ਜਦ ਤੂੰ ਤੋੜ ਗਿਆ ਤੀਵੀਂ ਤੀਵੀਂ ਸੋਹਣੀ ਦੇਖ ਕੇ ਆਪ ਗੱਲ ਕਰ ਕਰ ਬੈਠਿਆ
ਉਹ ਫਿਰ ਪੁੱਛ ਲੈ ਉਹਨੂੰ ਜਾ ਕੇ ਕੀ ਕਹਿੰਦੀ ਆ ਉਹ। ਮੈਂ ਤਾਂ ਦੱਸਤਾ ਜਿਹੜਾ ਕੁਛ ਕਿਹਾ ਉਹਨੇ।
ਤੂੰ। ਤੂੰ ਜ਼ਰੂਰ ਉਹਨੂੰ ਕੋਈ ਹੋਰ ਹਰਕਤ ਕਰੀ ਹੋਊ ਗਲਤ।
ਉਹ ਮੈਂ ਤਾਂ ਕੁਛ ਨਹੀਂ ਕਿਹਾ ਬਾਬਾ ਗੁਰੂ, ਮੈਂ ਤਾਂ ਇਹ ਕਿਹਾ ਤੀ ਵੀ ਧਰਮਾ ਤੈਨੂੰ ਪਸੰਦ ਕਰਦਾ।
ਜਾ ਓਏ, ਮੈਨੂੰ ਨਾ ਬੁਲਾਈਂ ਅੱਜ ਤੋਂ ਬਾਅਦ।
ਜਾ ਯਾਰ ਭਰਾ ਤੂੰ ਵੀ। ਉਹ ਬਸ ਇੰਨੀ ਗੱਲ ਪਿੱਛੇ ਟੁੱਟ ਗਈ ਯਾਰੀ।
ਹਾਂ, ਟੁੱਟ ਗਈ ਬਾਈ, ਟੁੱਟ ਗਈ।
ਚੱਲ ਠੀਕ ਆ, ਕੋਈ ਨਾ, ਲੱਗ ਜੂ ਪਤਾ ਤੈਨੂੰ ਵੀ।
ਤੀਵੀਆਂ ਦਾ ਯਾਰ ਹੋ ਗਿਆ ਤੂੰ।
ਇਹ ਤਾਂ ਹੈ ਤੇਰੇ ਰਾਹ 'ਚ ਹੀ ਹੈ। ਤੁਸੀਂ ਗਏ ਨਹੀਂ ਜੀ ਹਜੇ?
ਤੂੰ ਮੇਰਾ ਖਹਿੜਾ ਛੱਡ ਦੇ ਬਾਬਾ ਗੁਰੂ, ਤਾਂ ਪਹਿਲਾਂ ਮੇਰੀ ਯਾਰੀ ਤੜਵਾਤੀ ਵੀਹ ਸਾਲ ਦੀ,
ਕਿਉਂ, ਮੈਂ ਕੀ ਕਿਹਾ?
ਤੇ ਹਲੇ ਕੁਛ ਕਹੀ ਨਹੀਂ। ਉਹਨੂੰ ਪਿਆਰ ਕਰ ਲੈ ਜਾ ਕੇ,
ਕਿਉਂ, ਮੈਂ ਕਿਉਂ ਕਰ ਲਾਂ ਪਿਆਰ?
ਫਿਰ ਤੂੰ ਮੇਰਾ ਖਹਿੜਾ ਛੱਡ ਦੇ,
ਮੈਂ ਤਾਂ ਤੁਹਾਨੂੰ ਪਸੰਦ ਕਰਦੀ ਹਾਂ,
ਕਿਸੇ ਹੋਰ ਨੂੰ ਪਸੰਦ ਕਰ ਲੈ। ਮੈਂ ਹੀ ਲੱਭਿਆ ਤੈਨੂੰ ਪਸੰਦ ਕਰਨ।
ਮੈਨੂੰ ਤੁਸੀਂ ਸੋਹਣੇ ਲੱਗਦੇ ਹੋ।
ਬਸ ਮੈਂ ਇਹੋ ਜਿਹੇ ਕੰਮਾਂ ਚ ਆਉਣਾ ਨਹੀਂ। ਮੈਂ ਉਹਦਾ ਬਦਮਾਸ਼ੀ ਵਾਲਾ ਮੇਰਾ ਕੰਮ ਚੱਲਦਾ, ਉਹ ਚੱਲੀ ਜਾਣ ਦੇ, ਤੂੰ ਉਹਦਾ ਕੰਮ ਕਰ।
ਇਹ ਵੀ ਕੋਈ ਕਾਰੋਬਾਰ ਹੁੰਦਾ?
ਇਹ ਕਾਰੋਬਾਰ ਹੀ ਆ ਸਾਡਾ, ਸਾਡਾ ਖਾਨਦਾਨੀ ਕਾਰੋਬਾਰ ਆ ਇਹ।
ਤੇ ਬਦਮਾਸ਼ ਕਿਹੜਾ ਪਿਆਰ ਨਹੀਂ ਕਰਦੇ?
ਆਪਦਾ ਆਪਦਾ ਕੰਮ ਕਰ, ਅਸੀਂ ਨਹੀਂ ਸੀ ਪਿਆਰ ਨਹੀਂ ਕਰਦੇ। ਮੇਰਾ ਖਹਿੜਾ ਛੱਡ, ਜਾ ਤੂੰ ਆਪਦਾ ਆਪਦਾ ਕੰਮ ਕਰ।
ਯਾਦ ਰੱਖਿਓ, ਖਹਿੜਾ ਤਾਂ ਮੈਂ ਤੁਹਾਡਾ ਛੱਡਦੀ ਨਹੀਂ।
ਜਾ ਦਾ ਜਾ ਦਾ ਜਾ ਤੂੰ ਜਾ। ਹੂੰ ਬੱਬੂ ਸਿਆਂ, ਧਰਮ ਨੇ ਕੁੜੀ ਤਾਂ ਬੜੀ ਘੈਂਟ ਪਸੰਦ ਕਰੀ ਆ। ਹੁਣ ਬਦਮਾਸ਼ੀ ਵੀ ਕਰਕੇ ਦੇਖ ਲਈ, ਪਿਆਰ ਵਾਲੀ ਜੱਬ ਵੀ ਕਰਕੇ ਦੇਖ ਲਾ। ਪਚੀਕੜ ਤਾਂ ਪਈ ਗਿਆ ਯਾਰੀ 'ਚ। ਇਹ ਦੇਖਦਾ ਫਿਰ, ਇਹਦੇ ਨਾਲ ਦੇਖਦਾ ਝੱਟ ਕੀ ਕਹਿੰਦੀ ਆ।